ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ। ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ। ਯੁੱਗ ਪਦਾਰਥਵਾਦੀ ਆਇਆ, ਹਰ ਇੱਕ ਮਨ ਤੇ ਪੈ ਗਈ ਮਾਇਆ। ਕਮੀ ਵਕਤ ਦੀ, ਕਮੀ ਟਾਈਮ ਦੀ, ਕਹਿਣ ਲੋਕ ਸੰਸਾਰੀ। ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ। ਤਿਆਰ ਕਰ ਦਿਓ ਛੇਤੀ ਖਾਣਾ, ਮੋਟਰਸਾਈਕਲ ਲੈ ਕੇ ਜਾਣਾ। ਕਿੱਕ ਮਾਰ ਕੇ ਟਾਪ ਚ ਪਾਤਾ, ਕਰੀ ਸ਼ਹਿਰ ਨੂੰ ਤਿਆਰੀ। ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ। ਅੱਸੀ ਤੇ ਕਰਤੀ ਰਫ਼ਤਾਰ, ਛੇਤੀ ਪਹੁੰਚਾਂ ਵਿੱਚ ਬਾਜ਼ਾਰ। ਤੇਜ਼ ਜਹਾਜ਼ੋਂ ਹੋਰ ਕਰਦਿਆਂ ਦੇਖੇ ਦੁਨੀਆ ਸਾਰੀ। ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ। ਛੇਤੀ ਨੇ ਫਿਰ ਕਸਰ ਛੱਡੀ ਨਾ, ਸਿੱਧਾ ਵੱਜਿਆ ਹੈਵੀ ਗੱਡੀ ਨਾ। ਛੇਤੀ ਹਸਪਤਾਲ ਨੂੰ ਲੈ ਜਾਓ, ਹੋ ਜੂ ਦੂਰ ਬਿਮਾਰੀ। ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ। ਛੇਤੀ ਟੂਟੀ ਲਾਵੇ ਡਾਕਟਰ, ਮਰਿਆ ਪਿਆ ਬਤਲਾਵੇ ਡਾਕਟਰ। ਛੇਤੀ ਹਸਪਤਾਲੋਂ ਲੈ ਜਾਓ, ਨਹੀਂ ਹੋਊ ਮੁਲਾਜ਼ਾ ਭਾਰੀ। ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ। ਪਿੰਡ ਚ ਲਾਸ਼ ਲੈ ਆਏ ਛੇਤੀ, ਲੋਕ ਸੱਥਰ ਤੇ ਆਏ ਛੇਤੀ। ਦਿਨ ਛਿਪਦੇ ਤੋਂ ਪਹਿਲਾਂ ਛੇਤੀ ਜਾਵੇ ਦੇਹ ਸਸਕਾਰੀ। ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ। ਨਹੀਂ ਛੇਤੀ ਨੇ ਕਸਰਾਂ ਛੱਡੀਆਂ, ਛੇਤੀ ਫੁੱਲ ਚੁਗੋ ਪਈ ਹੱਡੀਆਂ। ਛੇਤੀ ਹਰੀਦੁਆਰ ਨੂੰ ਲੈ ਜਾਓ, ਮੱਸਿਆ ਕੱਲ੍ਹ ਸਵਾਰੀ। ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ। ਸਹਿਜ ਪਾਠ ਪ੍ਰਕਾਸ਼ ਕਰਾਇਆ, ਭੋਗ ਦਾ ਦਿਨ ਸੀ ਜਿੱਦੇ ਆਇਆ। ਛੇਤੀ ਕਰੋ ਗਿਆਨੀ, ਛੇਤੀ ਦੇਗ ਵੰਡਣ ਦੀ ਤਿਆਰੀ। ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ। ਊਰੀ ਵਾਂਗ ਕੁਕੇ ਨਾ ਛੇਤੀ, ਬੰਦਾ ਮੁੱਕ ਜੂ ਮੁੱਕੇ ਨਾ ਛੇਤੀ। ਬਿੱਲੂ ਸੋਮਨਾਥ ਨੇ ਕਵਿਤਾ ਸਹੀ ਉਚਾਰੀ। ਛੇਤੀ ਕਰ ਛੇਤੀ ਛੇਤੀ ਬਈ ਛੇਤੀ ਨੇ ਦੁਨੀਆ ਮਾਰੀ।
ਵਾਹ ਜੀ, ਕਿਆ।